ਲੋਕ ਸਭਾ ਚੋਣਾਂ ਦੇ ਸੱਤਵੇਂ ਅਤੇ ਆਖਰੀ ਪੜਾਅ ਦੀ ਕੱਲ VOTING ਹੋਣ ਜਾ ਰਹੀ ਆ, ਤਾਂ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਵਾ ਮੁਕੰਮਲ ਕਰ ਲਿੱਤੀਆਂ ਗਈਆਂ ਨੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪੰਜਾਬ ਤੋਂ ਦਿਖਾ ਦਿੰਨੇ ਆ। ਇਸ ਵਕਤ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਕੱਲ ਆਖਰੀ ਪੜਾਅ ਦੀਆਂ ਚੋਣਾਂ ਪੈਣ ਜਾ ਰਹੀਆਂ ਨੇ, ਕੱਲ ਵੋਟਾਂ ਹੋਣੀਆਂ ਨੇ, ਤਾਂ ਉਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜੋ EVM ਮਸ਼ੀਨਾਂ ਨੇ ਉਹਨਾਂ ਨੂੰ ਪੋਲਿੰਗ ਬੂਥਾਂ ਤੇ ਪਹੁੰਚਾਉਣ ਦੇ ਲਈ ਇਹ ਤਿਆਰੀ ਕੀਤੀ ਜਾ ਰਹੀ ਆ। ਤਾਂ ਜਿੰਨੇ ਵੀ ਪੋਲਿੰਗ ਜੋ ਸਟਾਫ ਆ ਉਹ ਇਸ ਵਕਤ ਲੁਧਿਆਣਾ ਦੇ ਖਾਲਸਾ ਕਾਲਜ ਜੋ ਤਿਰਾਨਵੇਂ ਸੌ ਪਚਾਨਵੇਂ ਕਰਮਚਾਰੀ ਜਿਹੜੇ ਨੇ ਅਠਾਰਾਂ ਸੌ ਤਰਤਾਲੀ ਪੋਲਿੰਗ ਪਾਰਟੀਆਂ ਦਾ ਹਿੱਸਾ ਬਣਨਗੇ, ਤਾਂ ਇਹਨਾਂ ਨੂੰ ਇਹ ਮਸ਼ੀਨਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਇਹ ਸਾਰੀਆਂ ਮਸ਼ੀਨਾਂ ਰਾਤ ਤੱਕ ਜਿਹੜੀਆਂ ਵਾ ਜਿੱਥੇ ਜਿੱਥੇ ਵੀ ਪੋਲਿੰਗ ਸਟੇਸ਼ਨ ਬਣੇ ਗਏ ਨੇ, ਜਿੱਥੇ ਜਿੱਥੇ ਬੂਥ ਬਣਾਏ ਗਏ ਨੇ, ਤਾਂ ਉੱਥੇ ਪਹੁੰਚ ਜਾਣਗੀਆਂ। ਤਾਂ ਪੂਰਾ ਸਟਾਫ ਇਸ ਵਕਤ ਇੱਥੇ ਮੌਜੂਦ ਹੈਗਾ ਵਾ। ਤਾਂ ਪੂਰਾ ਸਟਾਫ ਨੂੰ ਜਿਹੜੀਆਂ ਲਿਸਟਾਂ ਦਿੱਤੀਆਂ ਜਾ ਰਹੀਆਂ ਨੇ, ਜੋ VOTING ਲਿਸਟਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ, ਜੋ ਵੀ ਉੱਥੇ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ ਉਹ ਸਾਰਾ ਜਿਹੜਾ ਵਾ ਮੁਹੱਈਆ ਕਰਾਇਆ ਜਾ ਰਿਹਾ ਵਾ। ਕੱਲ ਸੱਤਵੇਂ ਅਤੇ ਆਖਰੀ ਪੜਾਅ ਦੀਆਂ ਚੋਣਾਂ ਹੋਣੀਆਂ ਨੇ। ਤਿਰਾਨਵੇਂ ਸੌ ਪਚਾਨਵੇਂ ਕਰਮਚਾਰੀ, ਅਠਾਰਾਂ ਸੌ ਤਰਤਾਲੀ ਪੋਲਿੰਗ ਪਾਰਟੀਆਂ ਇਸ ਵਕਤ ਬੂਥਾਂ ਤੇ ਭੇਜੀਆਂ ਜਾਣੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਤਿਆਰੀ ਕੀਤੀ ਜਾ ਰਹੀ ਆ, ਬੂਥਾਂ ਤੇ ਪਹੁੰਚ ਜਾਣਗੀਆਂ। ਕੱਲ ਸਵੇਰੇ ਕਰੀਬ ਸੱਤ ਵਜੇ VOTING ਸ਼ੁਰੂ ਹੋ ਜਾਵੇਗੀ ਔਰ ਸ਼ਾਮ ਛੇ ਵਜੇ ਤੱਕ ਚੱਲੇਗੀ। ਤਾਂ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਆ, ਪ੍ਰਸ਼ਾਸਨ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ ਕਿ ਕੱਲ ਜ਼ਿਆਦਾ ਤੋਂ ਜ਼ਿਆਦਾ VOTING ਹੋ ਸਕੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਆ, ਸੱਤਰ ਪਰਸੈਂਟ ਤੋਂ ਵੱਧ ਕੱਲ ਹੋ ਸਕੇ। ਤਾਂ ਇਸ ਲਈ ਪੂਰਾ ਪ੍ਰਸ਼ਾਸਨ ਇਸ ਵਕਤ ਕੋਸ਼ਿਸ਼ਾਂ ਕਰ ਰਿਹਾ ਕਿ ਗਰਮੀ ਤੋਂ ਰਾਹਤ ਪਾਉਣ ਦੇ ਲਈ ਉੱਥੇ ਜਿਹੜੇ ਆ ਬੰਦੋਬਸਤ ਕੀਤੇ ਜਾਣ, ਕੂਲਰ ਲਗਾਏ ਜਾਣ, ਪਾਣੀ ਦਾ ਬੰਦੋਬਸਤ ਕੀਤਾ ਜਾਵੇ ਕਿ ਕਿਸੇ ਵੀ ਤਰ੍ਹਾਂ ਦੀ ਕੱਲ ਵੋਟਰਾਂ ਨੂੰ ਦਿੱਕਤ ਨਾ ਆਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਲੁਧਿਆਣਾ ਹਲਕੀ ਲੁਧਿਆਣਾ ਸੰਸਦੀ ਹਲਕੇ ਦੀਆਂ ਇਹ ਤਸਵੀਰਾਂ ਨੇ। ਅਠਾਰਾਂ ਸੌ ਤਰਤਾਲੀ ਪੋਲਿੰਗ ਬੂਥਾਂ ਤੇ ਸਵੇਰੇ ਸੱਤ ਵਜੇ ਕੱਲ VOTING ਸ਼ੁਰੂ ਹੋ ਜਾਵੇਗੀ, ਤਾਂ ਸ਼ਾਮ ਛੇ ਵਜੇ ਤੱਕ ਇਹ VOTING ਚੱਲੇਗੀ। ਇੱਥੇ ਵੀ ਦੱਸ ਦਿੰਦੇ ਹਾਂ ਕਿ ਲੁਧਿਆਣਾ ਸੰਸਦੀ ਹਲਕੇ ਦੇ ਵਿੱਚ ਸਤਾਰਾਂ ਲੱਖ ਅਠਵੰਜਾ ਹਜ਼ਾਰ ਛੇ ਸੌ ਚੌਦਾਂ ਵੋਟਰ ਨੇ, ਜਿਨ੍ਹਾਂ ਚੋਂ ਨੌ ਲੱਖ ਸੈਂਤੀ ਹਜ਼ਾਰ ਚੁਰਾਨਵੇਂ ਪੁਰਸ਼ ਨੇ, ਅੱਠ ਲੱਖ ਇੱਕੀ ਹਜ਼ਾਰ ਤਿੰਨ ਸੌ ਛਿਆਸੀ ਔਰਤਾਂ ਵੋਟਰ ਨੇ ਅਤੇ ਇੱਕ ਸੌ ਚੌਂਤੀ ਟਰਾਂਸਜੈਂਡਰ ਵੋਟਰ ਨੇ ਅਤੇ ਛਿਆਹਠ ਵਿਦੇਸ਼ੀ ਵੋਟਰ ਹਨ। ਤਾਂ ਇਹ ਕੱਲ ਵੋਟਾਂ ਜਦੋਂ ਪੈਣਗੀਆਂ ਤਾਂ ਇਹ ਪੋਲਿੰਗ ਸਟਾਫ ਉੱਥੇ ਮੌਜੂਦ ਹੋਵੇਗਾ, ਉੱਥੇ ਖਾਸ ਬੰਦੋਬਸਤ ਕੀਤੇ ਗਏ ਨੇ। ਗਰਮੀ ਦੇ ਵਿੱਚ ਲਾਈਟ ਦਾ ਕੱਟ ਨਾ ਲੱਗੇ, ਤਾਂ ਉੱਥੇ ਸਾਰੀਆਂ ਸਹੂਲਤਾਂ ਜਿਹੜੀਆਂ ਕੱਲ ਉਪਲਬਧ ਕਰਾਈਆਂ ਜਾਣਗੀਆਂ। ਪਿੰਕ ਬੂਥ ਬਣਾਏ ਜਾ ਰਹੇ ਨੇ, ਖਾਸ ਮਹਿਲਾਵਾਂ ਦੇ ਲਈ ਬੂਥ ਬਣਾਏ ਜਾ ਰਹੇ ਨੇ। ਨਵੇਂ ਯੰਗ ਵੋਟਰ ਕੱਲ ਉੱਥੇ ਪਹੁੰਚਣਗੇ ਤਾਂ ਉਹਨਾਂ ਦੇ ਲਈ ਖਾਸ ਇੰਤਜ਼ਾਮ ਕੀਤੇ ਗਏ ਨੇ, ਗਿਫਟ ਰੱਖੇ ਗਏ ਨੇ। ਇਸ ਤੋਂ ਇਲਾਵਾ ਗ੍ਰੀਨ ਜਿਹੜੇ ਨੇ ਪੋਲਿੰਗ ਬੂਥ ਬਣਾਏ ਗਏ ਨੇ ਤਾਂ ਕਿ ਇਸ ਗਰਮੀ ਦੇ ਵਿੱਚ ਇੱਕ ਸੰਦੇਸ਼ ਦਿੱਤਾ ਜਾਵੇ ਕਿ ਕਿਸ ਤਰ੍ਹਾਂ ਅਸੀਂ ਗਰਮੀ ਤੋਂ ਬਚ ਸਕਦੇ, ਅਸੀਂ ਵੱਧ ਤੋਂ ਵੱਧ ਪੇੜ ਪੌਦੇ ਲਗਾਈਏ। ਤਾਂ ਇਸ ਤਰ੍ਹਾਂ ਦੇ ਪੋਲਿੰਗ ਬੂਥ ਬਣਾਏ ਗਏ ਨੇ, ਸਜਾਵਟੀ ਪੋਲਿੰਗ ਬੂਥ ਹੋਣਗੇ। ਤਾਂ ਪੁਲਿਸ ਪ੍ਰਸ਼ਾਸਨ, ਹੋਰ ਟੀਮਾਂ ਜਿਹੜੀਆਂ ਨੇ ਵੱਖ-ਵੱਖ ਇਸ ਵਕਤ ਪੋਲਿੰਗ ਸਟੇਸ਼ਨਾਂ ਤੇ ਮੌਜੂਦ ਹੋਣਗੀਆਂ। ਤਾਂ ਦੂਸਰੀ ਤਰਫ ਤੁਹਾਨੂੰ ਉਹ ਬੱਸਾਂ ਦੀ ਤਸਵੀਰਾਂ ਦਿਖਾ ਦਿੰਦੇ ਆ ਜਿਨ੍ਹਾਂ ਦੇ ਵਿੱਚ ਇਹ EVM ਮਸ਼ੀਨਾਂ ਲੈ ਕੇ ਜਾਣਗੇ। ਇਹਨਾਂ ਨੂੰ ਜੀਪੀਐਸ ਸਿਸਟਮ ਲਗਾਏ ਗਏ ਨੇ ਤਾਂ ਕਿ ਹਰ ਇੱਕ ਚੀਜ਼ ਦੀ ਜਿਹੜੀ ਆ ਨਿਗਰਾਨੀ ਜਿਹੜਾ ਵਾ ਪ੍ਰਸ਼ਾਸਨ ਰੱਖੇਗਾ ਕਿ ਇਹ ਮਸ਼ੀਨਾਂ ਇਸ ਵਕਤ ਕਿੱਥੇ ਪਹੁੰਚ ਗਈਆਂ ਨੇ। ਜਦੋਂ ਕੱਲ੍ਹ ਵੋਟਾਂ ਪੈ ਜਾਣਗੀਆਂ ਤਾਂ ਇਹਨਾਂ ਬੱਸਾਂ ਦੇ ਜ਼ਰੀਏ ਹੀ ਜਿਹੜੀਆਂ ਮਸ਼ੀਨਾਂ ਨੇ ਜਿਸ ਜਗ੍ਹਾ ਤੇ ਪਹੁੰਚਾਈਆਂ ਜਾਣੀਆਂ ਨੇ, ਉਹਦਾ ਇੱਕ ਰੂਟ ਤੈਅ ਕਰਨਗੀਆਂ ਕਿ ਕਿੱਥੇ ਕਿੱਥੇ ਬੱਸ ਜਾ ਰਹੀ ਆ, ਕਿਤੇ ਬੱਸ ਰੁਕੀ ਆ ਜਾਂ ਨਹੀਂ ਰੁਕੀ। ਇਸ ਦੇ ਬਾਰੇ ਸਾਰਾ ਜਿਹੜਾ ਵਾ ਜੀਪੀਐਸ ਟਰੈਕਿੰਗ ਜਿਹੜਾ ਸਿਸਟਮ ਆ ਇਹਨਾਂ ਬੱਸਾਂ ਦੇ ਵਿੱਚ ਵੀ ਲਗਾਇਆ ਗਿਆ ਵਾ। ਤਾਂ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸ਼ਹਿਰ ਨੂੰ ਇਸ ਵਕਤ ਪੂਰਾ ਸੀਲ ਕਰ ਦਿੱਤਾ ਗਿਆ ਵਾ। ਚੁਣਾਵ ਪ੍ਰਚਾਰ ਕੱਲ੍ਹ ਛੇ ਵਜੇ ਤੋਂ ਬਾਅਦ ਬੰਦ ਹੋ ਗਿਆ ਸੀ। ਇਸ ਵਕਤ ਜਿੰਨੇ ਵੀ ਜਿਹੜੇ ਬਾਹਰਲੇ ਵੋਟਰ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਵਾ। ਤਾਂ ਕੱਲ੍ਹ ਸਵੇਰੇ ਸੱਤ ਵਜੇ VOTING ਸ਼ੁਰੂ ਹੋ ਜਾਵੇਗੀ। ਤਾਂ jagbani ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਆਪਣੀ ਵੋਟ ਪਾਓ, ਚੰਗਾ ਕੈਂਡੀਡੇਟ ਅਤੇ ਇਮਾਨਦਾਰ ਜਿਹੜਾ ਉਮੀਦਵਾਰ ਆਪਣਾ ਚੁਣੋ ਤਾਂ ਕਿ ਦੇਸ਼ ਦਾ ਭਵਿੱਖ ਅਸੀਂ ਬਣਾ ਸਕੀਏ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.